ਸਰਦਾਰ ਹੈ ਮੁੰਡਾ। ਇਹ ਆਹ ਬੈਗ ਸੱਟਿਆ ਨੇ, ਕਿਰਪਾਨ ਕੱਢੀ ਬੈਗ ਚੋਂ।
ਤਾਂ ਦਿਨ ਦਿਹਾੜੇ ਇੱਕ ਪੰਜਾਬੀ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜੀ ਹਾਂ, ਬੜੀ ਹੀ ਹੈਰਾਨ ਕਰ ਦੇਣ ਵਾਲੀ ਮੰਦਭਾਗੀ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਪੰਜਾਬੀ ਕੁੜੀ ਨੂੰ ਦਿਨ ਦਿਹਾੜੇ ਤੜਕੇ ਤੜਕੇ 8 ਵਜੇ ਦੇ ਕਰੀਬ ਮੌਤ ਦੇ ਘਾਟ ਇੱਕ ਅਣਪਛਾਤੇ ਵਿਅਕਤੀ ਵੱਲੋਂ ਉਤਾਰ ਦਿੱਤਾ ਜਾਂਦਾ ਹੈ। ਇੱਕ ਨਕਾਬਪੋਸ਼ ਵੇਟ ਕਰਦਾ ਇੱਕ ਕੁੜੀ ਦਾ, ਪੂਰੀ ਕੁੜੀਆਂ ਦਾ ਝੁੰਡ ਗਰੁੱਪ ਵਿੱਚ ਉਤਰਦਾ, ਕੁੜੀਆਂ ਦਾ ਗਰੁੱਪ ਇੱਕ ਆਟੋ ਵਿੱਚੋਂ ਉਤਰ ਕੇ ਬਾਹਰ ਆਉਂਦਾ ਹੈ ਕਿ ਅਚਾਨਕ ਜਿਹੜਾ ਇੱਕ ਨਕਾਬਪੋਸ਼ ਪੇੜ ਦੇ ਓਹਲੇ ਖੜਾ ਹੁੰਦਾ ਹੈ, ਅਚਾਨਕ ਆਪਣੇ ਬੈਗ ਵਿੱਚੋਂ ਤਲਵਾਰ ਕੱਢ ਕੇ ਇੱਕ ਕੁੜੀ ਤੇ ਤਾਰ-ਤਾਰ ਹਮਲਾ ਕਰਨਾ ਸ਼ੁਰੂ ਕਰ ਦਿੰਦਾ ਹੈ। ਉਸ ਤੇ ਤੇਜ਼-ਧਾਰ ਤਲਵਾਰ ਦੇ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੰਦਾ ਹੈ। ਕੁੜੀ ਵਿਚਾਰੀ ਭੱਜਦੀ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਬੇਰਹਿਮ ਬੇਖੌਫ ਬੰਦਾ ਬਿਨਾਂ ਕਿਸੇ ਡਰ ਤੋਂ, ਬਿਨਾਂ ਉਸ ਕੁੜੀ ਤੇ ਰਹਿਮ ਕੀਤੇ ਉਸ ਤੇ ਲਗਾਤਾਰ ਹਮਲਾ ਕਰਦਾ ਰਹਿੰਦਾ ਹੈ। ਬਾਰ-ਬਾਰ ਕਈ ਵਾਰ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਦਾ ਨਜ਼ਰ ਆਉਂਦਾ ਹੈ। ਸੀਸੀਟੀਵੀ ਫੁਟੇਜ ਇਸ ਪੂਰੀ ਘਟਨਾ ਦੀ ਸਾਹਮਣੇ ਆ ਗਈ ਹੈ। ਉਸ ਵਿੱਚ ਵੇਖਿਆ ਜਾ ਸਕਦਾ ਕਿ ਪਹਿਲਾਂ ਕਿਵੇਂ ਕੁੜੀਆਂ ਦਾ ਗਰੁੱਪ ਆਟੋ ਵਿੱਚੋਂ ਉਤਰਦਾ ਹੈ। ਦੱਸਿਆ ਜਾ ਰਿਹਾ ਕਿ ਕੁੜੀਆਂ ਦਾ ਗਰੁੱਪ ਕੰਮ ਤੇ ਜਾ ਰਿਹਾ ਹੁੰਦਾ ਹੈ, ਜਿਹੜਾ ਇੱਕ ਬੈਂਕ ਵਿੱਚ ਕਾਲ ਸੈਂਟਰ ਦੇ ਡਿਪਾਰਟਮੈਂਟ 'ਚ ਕੁੜੀਆਂ ਕੰਮ ਕਰਦੀਆਂ ਨੇ। ਕੁੜੀ ਕੰਮ ਤੇ ਜਾ ਰਹੀ ਹੁੰਦੀ ਹੈ, ਜਦੋਂ ਉਤਰਦੀ ਹੈ ਆਟੋ ਤੋਂ, ਕੁੜੀਆਂ ਦਾ ਗਰੁੱਪ ਉਤਰਦਾ ਹੈ ਤੇ ਨਾਲ ਹੀ ਇੱਕ ਕੋਲੇ ਪੇੜ ਦੇ ਥੱਲੇ ਖੜਾ, ਪੇੜ ਦੇ ਕੋਲੇ ਖੜਾ ਇੱਕ ਬੰਦਾ ਨਕਾਬਪੋਸ਼, ਉਸਨੇ ਬੈਗ 'ਚ ਆਪਣੇ ਤੇਜ਼ਧਾਰ ਹਥਿਆਰ ਇੱਕ ਤਲਵਾਰ ਰੱਖੀ ਹੋਈ ਹੈ, ਤਲਵਾਰ ਕੱਢਦਾ। ਜਿਵੇਂ ਹੀ ਕੁੜੀਆਂ ਦਾ ਗਰੁੱਪ ਨੇੜੇ ਆਉਂਦਾ ਤੇ ਤਲਵਾਰ ਕੱਢ ਕੇ ਇੱਕ ਕੁੜੀ ਤੇ ਬਾਰ-ਬਾਰ ਹਮਲਾ ਕਰਨਾ, ਬਾਰ-ਬਾਰ ਤੇਜ਼ਧਾਰ ਹਥਿਆਰ ਨਾਲ ਵਾਰ ਕਰਨਾ ਸ਼ੁਰੂ ਕਰ ਦਿੰਦਾ। ਕੁੜੀ ਵਿਚਾਰੀ ਆਪਣੀ ਜਾਨ ਬਚਾਉਣ ਦੀ ਭੱਜਦੀ ਹੋਈ ਜ਼ਰੂਰ ਨਜ਼ਰ ਆਉਂਦੀ ਹੈ, ਪਰ ਆਲੇ ਦੁਆਲੇ ਖੜੇ ਲੋਕ ਵੀ ਜਿਹੜੇ ਵੇਖਦੇ ਰਹਿੰਦੇ ਨੇ ਦਰਸ਼ਕ ਬਣ ਕੇ, ਤੇ ਜਿਹੜਾ ਕੁੜੀਆਂ ਦਾ ਗਰੁੱਪ ਹੁੰਦਾ ਉਹ ਵੀ ਮੌਕੇ ਤੋਂ ਭੱਜ ਜਾਂਦਾ ਹੈ, ਮੌਕੇ ਤੋਂ ਉੱਥੋਂ ਭੱਜ ਜਾਂਦਾ। ਕੋਈ ਉਸ ਕੁੜੀ ਵਿਚਾਰੀ ਦੀ ਮਦਦ ਕਰਨ ਲਈ ਅੱਗੇ ਨਹੀਂ ਆਉਂਦਾ ਤੇ ਉਹ ਮੁੰਡਾ ਉਸ ਕੁੜੀ ਨੂੰ ਜ਼ਮੀਨ ਤੇ ਸੁੱਟ ਕੇ ਉਸ ਤੇ ਕਈ ਵਾਰ ਤੇਜ਼ਧਾਰ ਤਲਵਾਰ ਦੇ ਨਾਲ, ਹਥਿਆਰ ਦੇ ਨਾਲ ਹਮਲਾ ਕਰਦਾ ਰਹਿੰਦਾ, ਵਾਰ ਕਰਦਾ ਰਹਿੰਦਾ। ਤਾਂ ਪੰਜਾਬ ਦੇ ਮੋਹਾਲੀ ਤੋਂ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ 5 ਫੇਸ ਦੇ ਨੇੜੇ ਘਟਨਾ ਵਾਪਰੀ ਹੈ। ਕੁੜੀ ਨੂੰ ਇੱਕ ਅਣਪਛਾਤੇ ਵਿਅਕਤੀ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਇਸ ਪੂਰੀ ਘਟਨਾ ਵਿੱਚ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਆਰੋਪੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਲੇਕਿਨ ਪੁਲਿਸ ਨੂੰ ਸ਼ੱਕ ਹੈ, ਪੁਲਿਸ ਦੇ ਸੂਤਰਾਂ ਦੇ ਅਨੁਸਾਰ ਸ਼ੱਕ ਹੈ ਕਿ ਇਹ ਕੋਈ ਲਵ ਐਂਗਲ ਦਾ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਹੈ, ਪਰ ਹਾਲੇ ਤੱਕ ਕਿਸੇ ਵੀ ਪ੍ਰੋਪਰ ਚੀਜ਼ ਤੇ ਮੋਹਰ ਨਹੀਂ ਲੱਗੀ ਹੈ, ਕੋਈ ਫੈਸਲੇ ਤੇ ਮੋਹਰ ਨਹੀਂ ਲੱਗੀ ਹੈ ਪੁਲਿਸ ਵੱਲੋਂ, ਤੇ ਨਾ ਹੀ ਉਸ ਮੁੰਡੇ ਵੱਲੋਂ ਹਾਲੇ ਤੱਕ ਦੱਸਿਆ ਗਿਆ, ਜਿਸ ਦੀ ਗ੍ਰਿਫਤਾਰੀ ਹੋਈ ਹੈ ਉਸ ਵੱਲੋਂ ਦੱਸਿਆ ਗਿਆ ਕਿ ਕਿਹੜੀ ਕਾਰਨ ਸੀਗੇ ਜਿਸ ਕਰਕੇ ਮੁੰਡੇ ਨੇ ਇਸ ਕੁੜੀ ਨੂੰ ਮੌਤ ਦੇ ਘਾਟ ਉਤਾਰਿਆ। ਪਰ ਇਸ ਵਿੱਚ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਕਿਵੇਂ ਆਲੇ ਦੁਆਲੇ ਜਿਹੜੇ ਲੋਕ ਖੜੇ ਰਹੇ ਉਹ ਮਹਿਜ਼ ਦਰਸ਼ਕ ਬਣ ਕੇ ਵੇਖਦੇ ਰਹੇ। ਕਿਸੇ ਨੇ ਵੀ ਆ ਕੇ ਕੁੜੀ ਨੂੰ ਬਚਾਉਣ ਦੀ, ਮੁੰਡੇ ਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਕਿਸੇ ਨੇ ਚੁੱਕ ਕੇ ਇੱਕ ਪੱਥਰ ਤੱਕ ਨਹੀਂ ਮੁੰਡੇ ਤੇ ਮਾਰਿਆ ਕਿ ਮੁੰਡਾ ਬੇਸੁੱਧ ਹੋ ਜਾਵੇ ਥੋੜੀ ਦੇਰ ਵਾਸਤੇ ਤੇ ਕੁੜੀ ਨੂੰ ਬਚਾਇਆ ਜਾ ਸਕੇ।
ਇਸ ਤੋਂ ਇਹ ਵੀ ਚੀਜ਼ ਸਾਬਤ ਹੁੰਦੀ ਹੈ ਕਿ ਕਿਵੇਂ ਲੋਕ ਡਰ ਜਾਂਦੇ ਨੇ ਅਤੇ ਨਾਲ ਦੀ ਨਾਲ ਕਈਆਂ ਨੂੰ ਤਾਂ ਇਹ ਵੀ ਲੱਗਦਾ ਹੈ ਜੇ ਸਾਡਾ ਮਸਲਾ ਨਹੀਂ ਹੈ, ਅਸੀਂ ਕਿਉਂ ਇਸ ਮਸਲੇ ਵਿੱਚ ਪਈਏ। ਤਾਂ ਪੰਜਾਬ 'ਚ ਦਿਨ ਦਿਹਾੜੇ ਕਤਲ ਹੋ ਗਿਆ, ਮੋਹਾਲੀ ਵਿੱਚ ਕਤਲ ਹੋ ਗਿਆ ਦਿਨ ਦਿਹਾੜੇ, ਜਿੱਥੇ ਇੱਕ ਮਹਿਜ਼ 30-31 ਸਾਲ ਦੀ ਕੁੜੀ ਨੂੰ ਇੱਕ ਅਣਪਛਾਤੇ ਵਿਅਕਤੀ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਵੱਢ ਦਿੱਤਾ ਜਾਂਦਾ ਹੈ। ਕਈ ਵਾਰ ਉਸ 'ਤੇ ਵਾਰ ਕੀਤੇ ਜਾਂਦੇ ਨੇ, ਜਿਸ ਕਰਕੇ ਕੁੜੀ ਦੀ ਮੌਤ ਹੋ ਗਈ ਹੈ।
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਹੋਇਆ ਕੀ ਸੀ, ਪਤਾ ਲੱਗਿਆ ਜੀ?
ਇੱਥੇ ਕੋਈ ਲੜਕੀ ਆਈ ਹੋਣੀ ਸਵੇਰੇ, ਜੌਬ ਕਰਦੀ ਹੈ ਅੰਦਰ ਕੰਪਨੀ 'ਚ। ਉਹਦਾ ਸਰਦਾਰ ਬੰਦਾ ਸੀਗਾ, ਉਹਨੇ ਮੂੰਹ ਬੰਨਿਆ ਪਤਾ ਆਪਣਾ, ਠੀਕ ਹੈ, ਤੇ ਉਹਦੇ ਨਾਲ ਬਹਿਸ ਬੂਸ ਕਰੀ ਹੋਣੀ ਜਾਂ ਤਾਂ ਜਾਣਕਾਰ ਹੋਣੀ, ਉਹਨੇ ਕਿਰਪਾਨ ਮਾਰੀ ਤੇ ਬਾਂਹ ਵੱਢ ਗਈ ਉਹਦੀ।
ਕਿਹੜੀ ਕੰਪਨੀ
ਤੇ ਸਿਰ ਮਾ ਮਾਰ ਰਿਹਾ ਤਾ ਕਿਰਪਾਨਾਂ ਜਿਹਾ, ਉਹਨੂੰ 6 ਫੇਸ ਐਂਬੂਲੈਂਸ ਦੇ ਵਿੱਚ ਭੇਜਿਆ ਪਾ ਕੇ ਹਸਪੀਟਲ 'ਚ।
126। ਉਹ ਕੁੜੀ ਪੈਦਲ ਸੀ।
ਪਤਾ ਲੱਗਿਆ ਕੁੜੀ ਕਿੱਥੋਂ ਦੀ ਰਹਿਣ ਵਾਲੀ ਸੀ?
ਨਹੀਂ, ਹਾਲੇ ਪਤਾ ਕਰ ਰਹੇ ਸਰ।
ਅੱਛਾ ਜੀ, ਮੁੰਡੇ ਦਾ ਵੀ ਨਹੀਂ ਕੋਈ ਪਤਾ?
ਨਹੀਂ, ਹਾਲੇ ਕੁਛ ਨਹੀਂ ਪਤਾ ਸਰ, ਜਾਣ ਲੱਗੇ ਉੱਥੇ ਕਰਦੇ ਆ ਪਤਾ ਕੌਣ ਹੈ ਜੀ। ਇਹ ਸਿਕਿਉਰਿਟੀ ਗਾਰਡ ਹੈ ਇਹਨਾਂ ਦਾ, ਇਹ ਤੋਂ ਪਤਾ ਕਰਦੇ ਆ ਮੁੰਡੇ ਤੋਂ।
ਹਾਂ, ਤੈਂ ਦੇਖਿਆ ਭਰਾ? ਤੈਂ ਦੇਖਿਆ ਹੈ? ਉਹ ਬੰਦਿਆਂ ਨੇ ਦੇਖਿਆ, ਹੁਣ ਮੇਨ ਕਿਹਨੇ ਦੇਖਿਆ ਵਾ? ਹੁਣ ਬੋਲਦਾ ਕੋਈ ਨਹੀਂ ਹੈ।